ਐਨਐਨਆਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜੋ ਸਾਡੀ ਸਰਕਾਰ ਹੈ, ਇੱਕ ਵੱਡੀ ਮੁਹਿੰਮ ਵਿੱਢੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਹਾਲਾਤ ਕੀ ਹੈ, ਕਿਸ ਤਰ੍ਹਾਂ ਬੱਤ- ਅਹ ਬੱਤਰ ਹਾਲਾਤ ਹੋ ਰਹੇ ਨੇ। ਮੁੰਡੇ ਤਾਂ ਨਸ਼ੇ ਦੇ ਆਦੀ ਹੋ ਚੁੱਕੇ ਆ, ਪਰ ਜੋ ਸਾਡੀਆਂ ਬੇਟੀਆਂ ਧੀਆਂ ਨੇ, ਉਹ ਵੀ ਇਸ ਨਸ਼ੇ ਦੀ ਮਾਰ ਤੋਂ ਨਹੀਂ ਬਚੀਆਂ। ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਮਾਣ ਸਨਮਾਨ ਕਰਨਾ ਚਾਹੀਦਾ ਹੈ। ਮੈਂ ਵੀ ਇਸ ਚੈਨਲ ਦੇ ਜ਼ਰੀਏ ਕਿਸੇ ਬੇਟੀ ਦੀ ਸ਼ਕਲ ਦਿਖਾਉਣੀ ਨਹੀਂ ਚਾਹੁੰਦਾ। ਤਾਂ ਇੱਥੇ ਬਹੁਤ ਸਾਰੀਆਂ ਕਈ ਵਾਰ ਧੀਆਂ ਭੈਣਾਂ ਖੜੀਆਂ ਹੁੰਦੀਆਂ, ਉਹ ਕੰਮ ਕੀ ਕਰਦੀਆਂ? ਗੱਡੀਆਂ ਟਰੱਕਾਂ ਵਾਲਿਆਂ ਨੂੰ ਹੱਥ ਦੇ ਕੇ, ਤੇ ਫਿਰ ਮੈਂ ਸ਼ਬਦ ਨਹੀਂ ਵਰਤਣੇ ਚਾਹੁੰਦਾ ਉਹਨਾਂ ਦਾ, ਕੀ ਕਰਦੀਆਂ ਹੋਣਗੀਆਂ, ਉਹ ਤਸਵੀਰ ਦਿਖਾਵਾਂਗੇ। ਇੱਥੇ ਇੱਕ ਕੁੜੀ ਮੌਜੂਦ ਹੈ, ਉਹ ਸਾਨੂੰ ਦੇਖ ਕੇ ਇੱਥੋਂ ਦੂਰ ਚਲੀ ਗਈ ਹੈ, ਉਸ ਦੇ ਪਿੱਛੇ ਚੱਲਦੇ ਆ। ਲਾਈਵ ਤਸਵੀਰ ਇਸੇ ਤਰ੍ਹਾਂ ਦੇਖਦੇ ਰਹਿਣਾ ਤੁਸੀਂ। ਕਾਫੀ ਤਾਂ ਤਸਵੀਰ ਦਿਖਾਵਾਂਗੇ ਅਸੀਂ ਅੱਗੇ ਜਾ ਕੇ। ਮੋਟਰਸਾਈਕਲ ਦੇ ਉੱਪਰ ਮੈਂ ਅਸੀਂ ਜਾ ਰਹੇ ਹਾਂ, ਕੋਲ ਜਾ ਕੇ ਬ੍ਰੇਕ ਮਾਰਾਂਗੇ ਕਿ ਉਹ ਅਕਸਰ ਇੱਥੇ ਕਰਦੇ ਕੀ ਹੈ, ਕੀ ਗੱਲਬਾਤ ਹੈ। ਤਾਂ ਉਹ ਤਸਵੀਰ ਦਿਖਾਉਣੀ ਲਾਜ਼ਮੀ ਬਣਦੀ ਹੈ, ਜ਼ਰੂਰੀ ਬਣਦੀ ਹੈ ਕਈ ਵਾਰੀ। ਤਾਂ ਹੁਣ ਤੁਸੀਂ ਤਸਵੀਰ ਦੇ ਅ, ਦੇਖ ਸਕਦੇ ਹੋ ਸਾਹਮਣੇ ਤਸਵੀਰ। ਇੱਥੇ ਜੋ ਗੱਲਬਾਤ ਕੀ ਚੱਲ ਰਹੀ ਹੈ ਕਿ ਇੱਥੇ ਬੰਦਾ ਵੀ ਖੜਾ ਹੈ, ਪਤਾ ਨਹੀਂ ਕਿੱਥੋਂ ਆਇਆ, ਕੀ ਗੱਲਬਾਤ ਹੈ, ਇਹ ਉਹੀ ਜਾਣਦਾ। ਤਾਂ ਉਹਦੇ ਕੋਲ ਆਪਾਂ ਚੱਲਦੇ ਹਾਂ, ਇਹਦੇ ਨਾਲ ਕੀ ਗੱਲਬਾਤ ਹੋਈ ਹੈ ਹੁਣ ਇਹ ਨਹੀਂ ਪਤਾ। ਤਾਂ ਉਹ ਇੱਥੋਂ ਨਿਕਲ ਚੁੱਕਿਆ, ਤਾਂ ਅੱਗੇ ਮੋਟਰਸਾਈਕਲ ਪਿੱਛੋਂ ਨੇ ਭਜਾ ਲਿਆ ਮੋਟਰਸਾਈਕਲ ਬਿਠਾ ਕੇ। ਇੱਕ ਲੜਕਾ ਆਇਆ, ਉਸ ਨੂੰ ਬਿਠਾ ਕੇ ਲੈ ਗਿਆ, ਤਾਂ ਉਹਦੇ ਪਿੱਛੇ ਮੋ- ਇੱਕ ਲੜਕਾ ਆਇਆ, ਉਹ ਚਲਾ ਗਿਆ ਇੱਥੋਂ, ਕਾਫੀ ਜ਼ਿਆਦਾ ਤੇਜ਼ ਸਪੀਡ ਦੇ ਜ਼ਰੀਏ ਭਜਾ ਕੇ ਲੈ ਗਿਆ ਵਾ। ਇਹ ਕੁੜੀ ਅਕਸਰ ਇਸ ਰੋਡ ਦੇ ਉੱਪਰ ਹੀ ਖੜੀ ਹੁੰਦੀ ਹੈ ਬਹੁਤ ਵਾਰ, ਤੇ ਮੋਟਰਸਾਈਕਲ ਭਜਾ ਕੇ ਲੈ ਗਿਆ। ਹੁਣ ਉਹ ਕੋਸ਼ਿਸ਼ ਕਰ ਰਹੇ ਆ ਉਸ ਦਾ ਪਿੱਛਾ ਕਰਨ ਦਾ, ਕਿੱਥੋਂ ਤੱਕ ਉਹ ਲੈ ਕੇ ਜਾਂਦਾ ਹੈ। ਉਹ ਮੋਟਰਸਾਈਕਲ ਜਾ ਰਿਹਾ ਕਾਫੀ ਸਪੀਡ ਦੇ ਵਿੱਚ ਤੇ ਆਪਾਂ ਵੀ ਉਸ ਦੇ ਪਿੱਛੇ ਹੀ ਆ। ਆਹ ਤਸਵੀਰ, ਇਹਨੂੰ ਰੋਕਦੇ ਆ ਆਪਾਂ, ਉਹਨਾਂ ਨੇ ਰੋਕ ਲਿਆ ਵਾ। ਡਿਸਕਨੈਕਟ ਨਹੀਂ ਹੋ ਗਿਆ।
ਪੁੱਛ ਲੈਂਦੇ ਆਪਾਂ, ਉਹ ਚਲਾ ਗਿਆ ਤੇ ਉਹ ਜੋ ਲੜਕਾ ਸੀ ਉਹ ਤਾਂ ਚਲਾ ਗਿਆ। ਤਾਂ ਜੋ ਧੀ ਭੈਣ ਜਾਂ ਬੇਟੀ ਕਹਿ ਸਕਦਾ ਕਿਸੇ ਦੀ ਹੋਊਗੀ, ਉਹ ਇੱਥੇ ਹੁਣ ਮੌਜੂਦ ਹੈ। ਤਾਂ ਉਸ ਨਾਲ ਗੱਲਬਾਤ ਕਰਦੇ ਹਾਂ ਆਪਾਂ, ਪੁੱਛਦੇ ਹਾਂ ਉਹਨੂੰ। ਸਿੱਧਾ ਸਿੱਧਾ ਲਾ ਕੇ ਰੱਖਾਂ, ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਗੱਲ ਕੀ ਹੈ। ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਚੱਲ ਰਿਹਾ ਤੇ ਦੂਜੇ ਪਾਸੇ ਇਹ ਤਸਵੀਰ ਦਿਖਾਉਂਦੇ ਆ। ਕਾਕਾ ਰੁਕ ਇੱਕ ਮਿੰਟ, ਗੱਲ ਸੁਣ। ਰੋਜ਼ ਤੂੰ ਸੜਕ ਦੇ ਕਿਨਾਰੇ ਕ- ਕਿਉਂ ਖੜੀ ਹੁੰਦੀ ਹੈ, ਕੀ ਕਰਨਾ?
ਕੌਣ ਹੁੰਦੀ ਰੋਜ਼ ਸੜਕ ਤੇ?
ਤੂੰ ਹੀ ਖੜੀ ਹੁੰਦੀ ਹੈ ਨਾ। ਤੂੰ ਕਈ ਵਾਰ ਕਈਆਂ ਨੂੰ ਹੱਥ ਦੇ ਕੇ ਚਲੇ ਜਾਣੀ ਹੈ। ਅਸੀਂ ਮੀਡੀਆ ਤੋਂ, ਮੈਂ ਪੱਤਰਕਾਰ ਹਾਂ, ਸਾਡੇ ਕੋਲ ਬਕਾਇਦਾ ਪਰਮਿਸ਼ਨ ਹੈ।
ਹਾਂ।
ਤੂੰ ਦੱਸ ਕਿ ਇੱਥੇ ਰੋ ਖੜੀ ਹੋਣੀ ਹੈ, ਤੂੰ ਵੀ ਕਿਸੇ ਦੀ ਬੇਟੀ ਹੈ, ਧੀ ਹੈ। ਸਰਕਾਰ ਤੱਕ ਵੱਡੇ ਵੱਡੇ ਵਾਅਦੇ ਦਾਅਵੇ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਕੀ ਤੂੰ ਕੋਈ ਨਸ਼ਾ ਕੁਛ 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 ਕੋਈ ਨਸ਼ਾ ਕਰਦੀ ਹੈ, ਕੋਈ ਗੋਲੀ ਜਾਂ ਕੁਛ ਕਰਦੀ ਹੈ?
ਮੈਂ ਰੋਜ਼ ਖੜਦੀ ਨਹੀਂ, ਮੈਂ ਤਾਂ ਕੰਮ ਆਈ ਅੱਜ। ਮੈਂ ਤੈਨੂੰ ਮੇਰੀ ਸ਼ਕਲੋਂ ਲੱਗਦਾ ਮੈਂ ਨਸ਼ਾ ਕੀਤਾ ਕੋਈ?
ਨਹੀਂ, ਸਾਨੂੰ ਤਾਂ ਲੱਗਦਾ, ਤਾਂ ਹੀ ਅਸੀਂ ਤੇਰੇ ਨਾਲ ਗੱਲ ਕਰ ਰਹੇ ਹਾਂ।
ਉਹ ਜਾ ਬਸ ਕਰਿਆ ਕਰ, ਮੈਂ ਤਾਂ ਕੋਈ ਕੰਮ ਆਈ ਆ ਆਪਦੇ, ਦੱਸ।
ਕੰਮ ਤੂੰ ਡੇਲੀ ਖੜੀ ਹੋਣੀ ਇਸ ਸੜਕ ਦੇ ਕਿਨਾਰੇ ਤੋਂ ਖੜੀ ਹੋਣੀ ਹੈ।
ਡੇਲੀ ਮੈਨੂੰ ਦੇਖਿਆ ਤੂੰ? ਡੇਲੀ ਦੇਖਿਆ ਮੈਨੂੰ?
ਮੈਂ ਬਿਲਕੁਲ ਦੇਖਿਆ, ਤਾਂ ਹੀ ਮੈਂ ਗੱਲ ਕਰ ਰਿਹਾ।
ਉਹ ਜਾ, ਹਰੇਕ ਨੂੰ ਨਹੀਂ ਕਹੀ ਜਾਂਦਾ, ਕੀ ਪਤਾ ਕਿਹੜੀ ਖੜਦੀ ਕਿਹੜੀ ਨਹੀਂ।
ਤੂੰ ਆਪਣਾ ਮੈਡੀਕਲ ਕਰਵਾ ਸਕਦੀ ਹੈ। ਦੇਖ, ਮੈਂ ਤੈਨੂੰ ਧੀ ਵੀ ਕਹਿ, ਮੇਰੇ ਇੱਕ ਮਿੰਟ, ਮੇਰੀ ਮੇਰੀ ਗੱਲ ਸੁਣ।
ਹਾਂ, ਮੈਨੂੰ ਕੋਈ ਡਰ ਨਹੀਂ।
ਮੈਂ ਬੇਟੀ ਵੀ ਕਹਿ ਸਕਦਾ, ਧੀ ਵੀ ਕਹਿ ਸਕਦਾ, ਭੈਣ ਵੀ ਤੈਨੂੰ ਕਹਿ ਸਕਦਾ।
ਹਾਂ ਹਾਂ,
ਸਾਨੂੰ ਚੰਗਾ ਨਹੀਂ ਲੱਗਦਾ ਕਿ ਸਾਡੀਆਂ ਧੀਆਂ, ਭੈਣਾਂ, ਮਾਵਾਂ ਏਦਾਂ ਤੁਰੀਆਂ ਫਿਰ ਨਸ਼ੇ ਦੇ ਅਹ, ਕਰਨ ਚੰਗਿਆ ਨਹੀਂ। ਹਾਂ, ਤੇਰੀ ਮਦਦ ਮੈਂ ਸੁਣਿਆ ਇੱਕ ਮਜੀਬ ਚ ਪਾਲਣਾ, ਇਹ ਨਹੀਂ ਗੱਲ ਹੈਗੀ। ਅਸੀਂ ਤੇਰੀ ਮਦਦ ਕਰਾਂਗੇ, ਮੈਂ ਕੋਈ ਦੁਸ਼ਮਣ ਨਹੀਂ ਹੈ ਤੇਰਾ, ਅਸੀਂ ਤੇਰੀ ਮਦਦ ਕਰਾਂਗੇ, ਇਹ ਨਹੀਂ ਗੱਲ ਹੈ। ਮੈਂ ਤੇਰੇ ਨਾਲ ਵਾਅਦਾ ਕਰਦਾ ਇੱਕ, ਜੇਕਰ ਦੇਖੋ ਨਸ਼ੇ ਦੀ ਦਲਦਲ ਚ ਕੋਈ ਵੀ ਫਸ ਸਕਦਾ, ਮੈਂ ਮੈਂ ਵੀ ਫਸ ਸਕਦਾ।
ਮੈਂ ਨਸ਼ਾ ਕਰਦੀ ਨਹੀਂ, ਤੈਨੂੰ ਮੇਰੀ ਸ਼ਕਲੋਂ ਲੱਗਦਾ ਮੇਰਾ ਨਸ਼ਾ ਕੀਤਾ?
ਨਹੀਂ ਚੱਲ ਭੈਣੇ, ਮੇਰੀ ਗੱਲ ਸੁਣ, ਤੂੰ ਤੈਨੂੰ ਲੱਗਦਾ ਕਿ ਤੂੰ ਨਸ਼ਾ ਨਹੀਂ ਕਰਦੀ, ਮੈਂ ਰੋਜ਼ ਦੇਖਦਾ ਕਿੱਥੇ ਤੂੰ ਜਾਂਦੀ, ਮੇਰੇ ਕੋਲ ਸਾਰੇ ਵੀਡੀਓ ਵਗੈਰਾ ਪਈਆਂ।
ਹਾਂ, ਮੈਂ ਜਾਣੀ, ਮੈਂ ਨਕੋਦਰ ਜਾਨੀ ਆ ਆਪਦੇ ਕੰਮ।
ਚੰਗਾ ਨਹੀਂ, ਚੰਗਾ ਚ- ਚੰਗਾ ਨਹੀਂ ਸਾਨੂੰ ਲੱਗਦਾਗਾ। ਦੇਖ, ਤੂੰ ਜੇਕਰ ਨਸ਼ਾ ਭੈਣੇ ਕਰਦੀ ਹੈ, ਜੋ ਸਾਨੂੰ ਪਤਾ ਹੈ, ਪੱਕਾ ਪ੍ਰੂਫ ਹੈ, ਅਸੀਂ ਤੈਨੂੰ ਇਸ ਦਲਦਲ ਤੋਂ ਕੱਢ ਸਕਦੇ, ਬਚਾ ਸਕਦੇ ਹਾਂ।
ਹਾਂ, ਨਾ ਮੈਂ ਨਸ਼ਾ ਕਰਦੀ ਤੇ ਨਾ ਮੈਨੂੰ ਨਿਕਲਣ ਦੀ ਲੋੜ ਆ। ਅੱਜ ਮੈਨੂੰ ਕਹਿ ਤਾ ਨਸ਼ਾ ਕਰਦੀ, ਠੀਕ ਹੈ। ਕੱਲ ਨੂੰ ਜੇ ਮੈਨੂੰ ਕਿਹਾ ਨਾ, ਜੇ ਤੁਸੀਂ ਮੀਡੀਆ ਵਾਲੇ, ਮੈਂ ਮੰਨਦੀ ਤੁਸੀਂ ਮੀਡੀਆ ਵਾਲੇ ਆ, ਮੈਂ ਨਹੀਂ ਕਹਿ ਸਕਦੀ ਵੀ ਮੈਨੂੰ ਨਜਾਇਜ਼ ਕਹਿੰਦੇ।
ਹਾਂ ਹਾਂ
ਮੈਂ ਆਪਣਾ ਮੈਡੀਕਲ ਹੁਣ ਕਰਾਉਣ ਨੂੰ ਤਿਆਰ ਹਾਂ, ਠੀਕ ਹੈ।
ਚਲੋ ਮੈਡੀਕਲ ਤੁਸੀਂ ਕਰਾਓ, ਅਸੀਂ ਤੁਹਾਡੇ ਨਾਲ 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 ਆ ਜਾਣੀ ਹੈ।
ਮੈਂ ਨਕੋਦਰ ਕੰਮ ਜਾਨੀ, ਮੈਂ ਨਕੋਦਰ ਕੰਮ ਜਾਨੀ ਮੈਂ ਆਪਦੇ, ਠੀਕ ਆ ਨਾ?
ਮੈਂ ਫੋਨ ਮੈਂ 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 ਫੋਨ ਲਾਵਾਂ, ਫੋਨ ਮੈਂ ਫੋਨ ਮੈਂ ਮੈਂ ਫੋਨ ਲਗਾ ਦੇਣਾ ਵਾ।
ਫੋਨ ਲਾਵਾਂ ਜਿਹਨੂੰ ਏਦਾਂ ਹਰੇਕ ਨੂੰ, ਕਿਸੇ ਨੂੰ ਨਹੀਂ ਕਹਿ ਦਈਦਾ ਹੁੰਦਾ।
ਇੱਕ ਮਿੰਟ ਜੀ, ਤੁਸੀਂ ਕਿਹਨੂੰ ਕਹਿੰਦੇ ਹੋ? ਮੈਂ ਫੋਨ ਲਗਾ ਮੈਂ ਫੋਨ ਲਾ ਦੇਣਾ।
ਮੈਂ ਨਕੋਦਰ ਲਿਫਟ ਨਕੋਦਰੋਂ ਲਿਫਟ ਲੈ ਕੇ ਡੇਲੀ ਆਉਂਦੀ ਜਾਂਦੀ ਆ।
ਲਿਆਓ ਜੀ, ਇੱਕ ਇੱਕ ਮਿੰਟ ਜੀ, ਇੱਕ ਅਹ, ਯਾਰ ਮੈਨੂੰ ਫੋਨ ਦੀ, ਤੁਸੀਂ ਮੈਨੂੰ ਦੱਸੋ ਕਿਹਨੂੰ ਫੋਨ ਲਾਈਏ, ਮੈਂ ਲਾ ਦੇਣਾ ਜੇ ਮੈਡੀਕਲ ਕਰਵਾਉਣਾ।
ਮੈਂ ਕਿਹਨੂੰ ਕਹਿਣਾ ਲਾਉਣਾ? ਮੈਂ ਤਾਂ ਡੇਲੀ ਨਕੋਦਰ ਹੱਥ ਦੇ ਕੇ ਜਾਂਦੀ ਤੇ ਹੱਥ ਦੇ ਕੇ ਬਹਿ ਕੇ ਆਉਂਦੀ ਆ।
ਚਲੋ ਜਾ ਸਕਦੇ ਹੋ, ਜਾਓ ਜੀ। ਤਾਂ ਇਹ ਤਸਵੀਰ ਹੈ, ਜੋ ਬੰਦਾ ਨਸ਼ਾ ਕਰਦਾ ਕਦੇ ਵੀ ਮੰਨਦਾ ਉਹ ਨਹੀਂ ਹੁੰਦਾ ਕਿ ਮੈਂ ਨਸ਼ਾ ਕਰਦੀ ਆ। ਇਹ ਜੋ ਕੁੜੀ ਸੀ ਚਿੱਟੇ ਦਾ ਅਹ, ਚਿੱਟੇ ਦੀ ਆਦੀ ਹੈ। ਮੂੰਹ ਚੱਲ ਉਸਨੇ ਢੱਕ ਲਿਆ, ਚੰਗੀ ਗੱਲ ਆ, ਚਲੋ ਢੱਕ ਲਿਆ, ਨਹੀਂ ਦਿਖਾਉਣਾ ਚਾਹੁੰਦੀ ਸੀ। ਇਹ ਚਿੱਟੇ ਨਸ਼ੇ ਦਾ ਆਦੀ ਹੈ, ਰੋਜ਼ ਚਿੱਟਾ ਵਗੈਰਾ ਜੋ ਪੀਂਦੀ ਹੈ ਜਾਂ ਟੀਕੇ ਅਹ, ਲਗੋ ਸ਼ੋਰ ਹੈ ਮੈਨੂੰ ਕਿ ਲਗਾਉਂਦੀ ਹੈ, ਮੈਂ ਦੇਖਦਾ ਅਕਸਰ। ਇਹ ਜਦੋਂ ਇਸ ਰੋਡ ਤੇ ਖੜੀ ਹੁੰਦੀ ਹੈ ਤਾਂ ਉਹ ਧੰਦਾ ਕਰਦੀ ਹੈ ਜਿਹੜਾ ਕਿ ਇੱਕ ਨਸ਼ੇ ਦੀ ਪੂਰਤੀ ਦੇ ਲਈ। ਕੱਲਾ ਮੈਂ ਨਹੀਂ ਕਹੂੰਗਾ, ਬਹੁਤ ਸਾਰੇ ਤੁਸੀਂ ਹੋਰ ਇਸ ਰੋਡ ਦੇ ਉੱਪਰ ਕਦੇ ਆਓ, ਮਹਿਤਪੁਰ ਤੋਂ ਜਦੋਂ ਨਕੋਦਰ ਰੋਡ ਜਾਂਦਾ ਹੈ, ਇਸ ਰੋਡ ਦੇ ਉੱਪਰ ਕਦੇ ਤੁਸੀਂ ਆਓ ਤਾਂ ਤੁਸੀਂ ਉੱਥੇ ਅਹ, ਕਿਸੇ ਨੂੰ ਪੁੱਛ ਸਕਦੇ ਹੋ ਵੀ ਇਹ ਮਾਜਰਾ ਕੀ ਹੈ, ਕੀ ਇਹ ਕਰਦੀ ਹੈ ਇੱਥੇ, ਇਹ ਕਿਉਂ ਖੜੀ ਹੁੰਦੀ ਹੈ। ਤਾਂ ਇਹ ਪਹਿਲੀ ਤਸਵੀਰ ਸੀ, ਅੱਗੇ ਵੀ ਹੋਰ ਤਸਵੀਰ ਦਿਖਾ ਦਿਆਂਗੇ। ਰੋਜ਼ ਇੱਥੇ ਖੜੀ ਹੁੰਦੀ ਹੈ, ਬਹੁਤ ਸਾਰੇ ਲੋਕ ਇੱਥੇ ਖੜੇ ਹੁੰਦੇ ਆ। ਤਾਂ ਇਹ ਰੋਡ ਦੇ ਉੱਪਰ ਹੱਥ ਕਰਦੀ ਹੈ, ਉਸ ਦੇ ਨਾਲ ਚੜ੍ਹ ਜਾਂਦੀ ਕਿਸੇ ਨਾਲ ਵੀ। ਕੱਲੀ ਇਹ ਨਹੀਂ, ਹੋਰ ਵੀ ਖੜੀਆਂ ਹੁੰਦੀਆਂ ਇੱਥੇ। ਤੇ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੋ ਰਿਹਾ ਹੈ, ਇਹ ਤੁਸੀਂ ਮੈਨੂੰ ਆਈਡੀਆ ਲਾ ਕੇ, ਅੰਦਾਜ਼ਾ ਲਗਾ ਕੇ ਜ਼ਰੂਰ ਦੱਸਿਓ। ਜਿੱਥੇ ਆਮ ਧੀਆਂ ਭੈਣਾਂ ਨਸ਼ਾ ਕਰਦੀਆਂ ਹੋਣ, ਉੱਥੇ ਯੁੱਧ ਕਿੰਨੇ ਮਰਜ਼ੀ ਕਰ ਲਓ। ਯੁੱਧ ਜੇ ਤੁਸੀਂ ਪਾਕਿਸਤਾਨ ਨਾਲ ਵੀ ਲਾ ਲਓ, ਹੁਣ ਲੱਗਿਆ ਯੁੱਧ ਲੱਗਿਆ ਸੀਗਾ ਤਾਂ ਚਲੋ ਪਰਮਾਤਮਾ ਦੀ ਕਿਰਪਾ ਹੋਈ ਕਿ ਉਹ ਟਲ ਗਿਆ, ਸਹਿਮਤੀ ਹੋ ਗਈ। ਤਾਂ ਇਸ ਗੱਲ ਇਹ ਗੱਲਾਂ ਨਹੀਂ ਹੋਣੀ ਚਾਹੀਦੀਆਂ। ਮਸਲਾ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੋਣਾ ਚਾਹੀਦਾ, ਮਸਲਾ ਇਹ ਹੋਣਾ ਚਾਹੀਦਾ ਕਿ ਬਚਾਇਆ ਕਿੱਦਾਂ ਜਾ ਸਕਦਾ, ਜਵਾਨੀ ਨੂੰ ਕਿੱਦਾਂ ਬਚਾ ਸਕਦਾ, ਧੀਆਂ ਭੈਣਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ। ਮਸਲਾ ਇਹ ਨਹੀਂ ਹੋਣਾ ਚਾਹੀਦਾ ਕਿ ਪੋਸਟਰ ਲਗਾ ਕੇ ਸਾਰਾ ਕੁਝ ਹੁੰਦਾ। ਤਾਂ ਦੂਜੀ ਖਬਰ ਵੀ ਮੈਂ ਤੁਹਾਨੂੰ ਦਿਖਾਊਂਗਾ, ਯੁੱਧ ਨਸ਼ਾ ਵਿਰੁੱਧ ਜੋ ਵੱਡੇ ਵੱਡੇ ਪੋਸਟਰ ਲੱਗੇ ਹੋਏ ਆ। ਤਾਂ ਬਣੇ ਰਹੋ, ਦੇਖਦੇ ਰਹੋ ਐਨਐਨਆਰ ਨਿਊਜ਼। ਕੈਮਰਾਮੈਨ ਸੋਨੂ ਦਾ ਹਰਦੀਪ, ਮਹਿਤਪੁਰ।